ਹਾਂਜੀ ਦੋਸਤੋ, ਇਹ ਹੈ ਜੀ ਘੇਕਵਾਰ, ਜਿਹਨੂੰ ਅੰਗਰੇਜ਼ੀ 'ਚ Aloe Vera ਕਿਹਾ ਜਾਂਦਾ। ਇਹ ਇੱਕ ਉਹ ਨਾਯਾਬ ਬੂਟਾ ਜਿਹੜਾ ਹਰ ਚੰਗੇ ਮਾੜੇ ਵਾਤਾਵਰਨ 'ਚ, ਚੰਗੀ ਮਾੜੀ ਮਿੱਟੀ 'ਚ ਔਰ ਚੰਗੇ ਮਾੜੇ ਹਾਲਾਤਾਂ ਦੇ ਵਿੱਚ ਆਪਦੀ ਗਰੋਥ ਕਰਦਾ। ਇਹ ਹਵਾ ਨੂੰ ਵੀ ਸ਼ੁੱਧ ਕਰਦਾ ਔਰ ਜੀਵਨ ਦੇ ਵਿੱਚ ਬਹੁਤ ਅਨਮੋਲ ਤੱਤ ਜਿਹੜੇ ਸਰੀਰ ਨੂੰ ਚਲਾਉਂਦੇ ਰੱਖਣ ਲਈ ਚਾਹੀਦੇ ਆ, ਉਹ ਇਹਦੇ ਕੋਲ ਹੁੰਦੇ ਨੇ। ਅਕਸਰ ਬਹੁ ਗਿਣਤੀ ਲੋਕਾਂ ਦੇ ਘਰਾਂ ਦੇ ਵਿੱਚ ਲੱਗਿਆ ਹੋਇਆ, ਪਰ ਉਹ ਇਹਦੀ ਵਰਤੋਂ ਨਹੀਂ ਕਰਦੇ। ਕਿਉਂ? ਕਿਉਂਕਿ ਇਹਦੇ ਗੁਣਾਂ ਤੋਂ ਉਹ ਦੂਰ ਨੇ ਜਾਂ ਇਹਦੇ ਜੋ ਲਾਲਾਂ ਨਿਕਲਦੀਆਂ ਨੇ ਕਟਿੰਗ ਦੌਰਾਨ, ਉਹਨੂੰ ਉਹ ਦੇਖ ਕੇ ਚੰਗਾ ਨਹੀਂ ਸਮਝਦੇ। ਬਜ਼ੁਰਗਾਂ ਦੇ ਗੋਡੇ ਦੁਖਦੇ ਆ, ਤੁਰਿਆ ਨਹੀਂ ਜਾਂਦਾ। ਇਹ ਕੁਦਰਤ ਦੇ ਇਸ ਬੂਟੇ ਦਾ ਦਾਅਵਾ ਹੈ ਕਿ ਜੇ ਇਹਦੀ ਸਬਜ਼ੀ ਖਾਧੀ ਜਾਵੇ, ਇੱਕ ਜਾਂ ਦੋ ਦਿਨਾਂ 'ਚ ਗੋਡੇ ਦੁਖਣੋਂ ਹਟ ਜਾਣਗੇ ਔਰ ਆਦਮੀ ਘੋੜੇ ਦੀ ਤਰ੍ਹਾਂ ਚੱਲਣ ਲੱਗੇਗਾ। ਜੇ ਰੋਜ਼ ਤੁਸੀਂ ਇਹਦੀ ਸਬਜ਼ੀ ਨਹੀਂ ਖਾ ਸਕਦੇ ਤਾਂ ਇਹਦੇ ਪੱਤੇ ਨੂੰ ਕੱਟ ਕੇ ਕਿਸੇ ਵੀ ਸਬਜ਼ੀ 'ਚ ਮਿਕਸ ਕਰਕੇ ਖਾ ਸਕਦੇ ਹੋ। ਇਹਦਾ ਨਿੰਬੂ ਪਾਣੀ ਜਿਹੜਾ ਬਣਾ ਕੇ ਪੀਤਾ ਜਾ ਸਕਦਾ। ਗੋਡਿਆਂ ਦੇ ਗਰੀਸ ਖਤਮ ਹੁੰਦੀ ਆ, ਜਿਹਦੇ ਲਈ ਬੁਢੇਪੇ 'ਚ ਲੋਕ ਜਾ ਕੇ ਡਾਕਟਰ ਨੂੰ ਟੱਕਰਦੇ ਆ ਤੇ ਡਾਕਟਰ ਸਾਹਿਬ ਫਿਰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦਿੰਦੇ ਆ ਕਿ ਇਹਦੇ ਨਾਲ ਗਰੀਸ ਪੂਰੀ ਹੋ ਜੂ। ਪਰ ਇੱਕ ਇਹ ਅਨਮੋਲ ਤੋਹਫਾ, ਜੇ ਤੁਸੀਂ ਤਾਂ ਉਮਰ ਖਾਂਦੇ ਰਹੋ ਤਾਂ ਗੋਡੇ ਦੁਖਣਾ, ਗਰੀਸ ਦੀ ਕਮੀ, ਇਹੋ ਜਿਹੀਆਂ ਕਮਜ਼ੋਰੀਆਂ ਜਿਹੜੀਆਂ ਨੇ ਉਹ ਸਰੀਰ 'ਚ ਆਉਂਦੀਆਂ ਨੇ। ਦੂਸਰਾ ਇਹਦਾ ਪੱਖ ਇਹ ਆ ਕਿ ਇਹ ਚਮੜੀ ਦੇ ਵਿੱਚ ਗਲੋ ਲਿਆਉਂਦਾ, ਚਮਕ ਲਿਆਉਂਦਾ, ਲਾਲੀਪਨ ਲਿਆਉਂਦਾ। ਸੋ ਇਹਦੀ ਵਰਤੋਂ ਖਾ ਕੇ ਵੀ ਕੀਤੀ ਜਾ ਸਕਦੀ ਆ ਔਰ ਇਹਦੀ ਗੁੱਦ ਨੂੰ ਤੁਸੀਂ ਚਿਹਰੇ ਤੇ ਮਲ ਵੀ ਸਕਦੇ ਹੋ। ਸੋ ਇਹ ਕਈ ਤਰ੍ਹਾਂ ਦੇ ਬੂਟੇ ਹੁੰਦੇ ਨੇ, ਕਈਆਂ ਦਾ ਜਿਹੜਾ ਗੁੱਦਾ ਕੌੜਾ ਹੁੰਦਾ, ਕਈਆਂ ਦਾ ਨਾਰਮਲ ਬਕਬਕਾ ਹੁੰਦਾ। ਸਾਡੇ ਕੋਲ ਜਿਹੜਾ ਹੈਗਾ ਇਹ, ਇਹਦੇ 'ਚ ਕੁੜੱਤਣ ਨਹੀਂ ਹੈ। ਸੋ ਇਹਦਾ ਉੱਪਰਲਾ ਛਿੱਲ ਲਾਹ ਕੇ ਜਿਹੜਾ ਅੰਦਰਲਾ ਗੁੱਦਾ ਉਹਨੂੰ ਕੱਟ ਕੇ ਸਬਜ਼ੀ ਬਣਾਉਂਦੇ ਆ। ਸਬਜ਼ੀ ਦੀਆਂ ਰੈਸਪੀਆਂ YouTube ਤੇ ਕਈ ਤਰ੍ਹਾਂ ਦੀਆਂ ਮਿਲ ਜਾਣਗੀਆਂ। ਸੋ ਇਹਨੂੰ ਜਿਹਦੇ ਕੋਲੇ ਵਿਹੜੇ 'ਚ ਜਗ੍ਹਾ ਨਹੀਂ ਹੈ, ਉਹ ਆਪਣੇ ਕਿਸੇ ਗਮਲੇ ਦੇ ਵਿੱਚ ਇਹਨੂੰ ਜ਼ਰੂਰ ਲਾਓ। ਇਹ ਇੱਕ ਬੂਟਾ ਜੇ ਲੈ ਕੇ ਆਉਂਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਦੋਂ ਇਹ ਇੱਕ ਦੇ ਦੋ, ਦੋ ਦੇ ਪੰਜ ਤੇ ਪੰਜ ਦੇ ਦਸ ਬਣ ਗਏ ਔਰ ਤੁਹਾਨੂੰ ਇਹ ਸਰੀਰ ਦੀ ਊਰਜਾ ਦੀ ਪੂਰਤੀ ਕਰਨਗੇ, ਇੱਕ ਨਵੀਂ ਜਾਨ, ਇੱਕ ਨਵੀਂ ਤਾਕਤ ਦੇਣਗੇ। ਸੋ ਇਹਨੂੰ ਜ਼ਰੂਰ ਵਰਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।